ਡਰੇਕ ਹੈਨਬਰੀ ਜੀ, ਉਹਨਾਂ ਦੀ ਮਿਸਿਸ ਦੀ ਆਂਟੀ ਨੂੰ ਕੈਂਸਰ ਸੀ। ਪਰਿਵਾਰ ਨਾ ਇਹ ਪ੍ਰੇ ਕਰਦਾ ਸੀ ਕਿਉਂਕਿ ਤਕਲੀਫ ਬਹੁਤ ਸੀ ਉਸਨੂੰ, ਵੀ ਇਹ ਨਾ ਪੀਸਫੁਲੀ ਇਹਦੀ ਮੌਤ ਹੋ ਜਾਵੇ, ਜਾਣਾ ਤਾਂ ਹੈ ਹੀ ਹੈ ਹੁਣ, ਵੀ ਨਾ ਦੁੱਖ ਨਾ ਝੱਲੇ। ਉਹਨਾਂ ਦੇ ਮੱਥੇ ਨੂੰ ਲਾਤੀ ਤੇ ਉਹਨਾਂ ਨੇ ਬੇਨਤੀ ਕਰਤੀ ਪਈ ਨੇ ਬੈੱਡ ਤੇ। ਤੁਸੀਂ ਇਹ ਦੇਖ ਲਓ, ਇੱਕ ਹਫ਼ਤੇ ਦੇ ਵਿੱਚ ਕੈਂਸਰ ਰਿਵਰਟ ਹੋਣਾ ਸ਼ੁਰੂ ਹੋ ਗਿਆ। ਕਦੇ ਹੰਸਾਲੀ ਸਾਹਿਬ ਨਹੀਂ ਆਇਆ। ਇਹਨੇ ਜਿਹੜਾ ਮੈਨੂੰ ਵਾਇਸ ਨੋਟ ਭੇਜਿਆ, ਉਹ 'ਚ ਨਾ ਪਤਾ ਕੀ ਕਰਿਆ, ਬਾਬਾ ਜੀ ਹੰਸਾਲੀ ਸਾਹਿਬ।
Just a few days ago given days to live. And we've been praying to Maharaji Hansali Sahib, and already her aunt is so much better.
ਹੁਣ ਇਹ ਗੋਰਾ ਕਦੇ ਇੱਥੇ ਆਇਆ ਨਹੀਂ ਹੈ, ਕੱਲੀ ਇੱਕ ਭਾਵਨਾ ਹੀ ਹੈ। ਜਦੋਂ ਦੂਜੇ ਦਿਨ ਆ ਕੇ ਮਹਾਰਾਜ ਜੀ ਨੂੰ ਪਤਾ ਲੱਗਾ ਵੀ ਮੇਰੀ ਤਾਂ ਹਾਜ਼ਰੀ ਲੱਗੀ ਹੋਈ ਹੈ, ਫਿਰ ਉਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ ਕਿਹਾ ਸੀ ਵੀ ਜਿਨ੍ਹਾਂ ਨੇ ਸਾਡੀ ਹਾਜ਼ਰੀ ਲਵਾਈ ਹੈ ਨਾ, ਹੁਣ ਅਸੀਂ ਬਾਕੀ ਦਾ ਜੀਵਨ ਵੀ ਉਹਨਾਂ ਦੀ ਹਾਜ਼ਰੀ 'ਚ ਬਤੀਤ ਕਰਾਂਗੇ। ਗੁਰਬਚਨ ਸਿੰਘ ਮਹਾਰਾਜ ਨੇ ਬਚਨ ਕੀਤਾ ਹੈ, ਮਹਾਰਾਜ ਜੀ ਟਕਸਾਲ ਦੇ ਮੁੱਖ ਸੇਵਾਦਾਰ ਬਣਨ ਦੇ ਅਸਲੀ ਹੱਕਦਾਰ ਤੁਸੀਂ ਹੋ, ਆਪ ਜੀ ਇੱਕ ਰੱਬੀ ਰੂਹ। ਉਹਨਾਂ ਨੇ ਸਾਈਕਲ ਆਪਣੇ ਮੋਢੇ ਤੇ ਚੱਕ ਲਿਆ। ਸਾਈਕਲ ਮੋਢੇ ਤੇ ਚੱਕ ਕੇ ਇੱਕ ਚਰਨ ਨਾਲ ਉਹ ਲਾਈਨ ਪਾਰ ਕੀਤੀ ਤਾਂ ਕਿ ਕੋਈ ਕੀੜੀ ਵੀ ਸਾਡੇ ਸਾਈਕਲ ਦੇ ਥੱਲੇ ਆ ਜਾਏ। ਕਹਿੰਦੇ ਸਮਾਧੀ 'ਚ ਇੰਨੇ ਲੀਨ ਹੋ ਗਏ ਸੀ ਬਾਬਾ ਜੀ ਸਾਹਿਬ ਦੇ ਨਾ ਤੇ ਸੱਟ ਲੱਗ ਕੇ ਨਾ ਲੱਤ ਤੇ ਇੱਥੇ ਕਿਰਮ ਪੈ ਗਈ। ਕੀੜੇ ਜਿਹੜਾ ਜ਼ਖਮ ਚੋਂ ਕੀੜਾ ਨਿਕਲ ਕੇ ਗਿਰ ਜਾਂਦਾ ਸੀ, ਉਹ ਚੱਕ ਕੇ ਮਹਾਰਾਜ ਫੇਰ ਆਪਣੇ ਉਸ ਦੇ ਵਿੱਚ ਹੀ ਰੱਖ ਲੈਂਦੇ ਸੀ। ਉਹ ਕਹਿੰਦੇ ਤੂੰ ਭੁੱਖਾ ਮਰ ਜਾਏਗਾ ਇੱਥੇ ਆ। ਉਹ ਕੀੜੇ ਉਹਨਾਂ ਨੂੰ ਕੀੜੇ ਖਾ ਰਹੇ, ਉਹਨਾਂ ਨੂੰ ਉਹਨਾਂ 'ਚ ਵੀ ਰੱਬ ਦਾ ਜੀਵ ਦਿਖਦਾ, ਪਰਮਾਤਮਾ ਦਿਖਦਾ, ਸਾਨੂੰ ਤਾਂ ਨਹੀਂ ਦਿਖਦਾ। ਚਾਹ ਪਈਏ ਉਂਗਲੀ ਵਿੱਚ ਡੋਬ ਕੇ ਦੇਖ ਲੈਣੀ ਨਾ, ਹਲੇ ਕਹਿੰਦੇ ਗਰਮ ਹੈ, ਹਲੇ ਕਮਾਲਾ ਹੋਰ। ਇੰਨਾ ਲਾਹਾ ਹੁੰਦਾ ਸੀ। ਸੰਤ ਬਾਬਾ ਮਹਿੰਦਰ ਸਿੰਘ ਜੀ ਦੀ ਇੰਨੀ ਕਮਾਈ ਹੋ ਗਈ, ਚਾਹੇ ਸਾਰਾ ਸੰਸਾਰ ਇਹਨਾਂ ਨੂੰ ਮੱਥਾ ਟੇਕ ਲਏ ਤਾਂ ਵੀ ਇਹਨਾਂ ਦੀ ਕਮਾਈ 'ਚ ਕੋਈ ਫਰਕ ਨਹੀਂ ਪਿਆ। ਜਦੋਂ ਨੈਣਾ ਦੇਵੀ ਮੰਦਿਰ ਦੇ ਕੋਲ ਚਾਰ ਪੰਜ ਪੌੜੀਆਂ ਰਹਿ ਗਈਆਂ ਤਾਂ ਕਹਿੰਦੀ ਪੰਜ ਛੇ ਸਾਲ ਦੀ ਕੰਨਿਆ ਭੱਜੀ ਹੋਈ ਆਈ, ਵਿੱਚੋਂ ਭਰ ਕੇ ਉਹ ਐ ਛੱਕ ਕੇ ਇੱਕਦਮ ਲੰਘ ਗਈ। ਕਹਿੰਦੇ ਮਹਾਰਾਜ ਹੋਰ ਤਾਂ ਸਭ ਠੀਕ ਰਿਹਾ, ਆਪਾਂ ਇੱਕ ਕੰਨਿਆ ਵਿੱਚੋਂ ਛੱਕ ਗਈ ਸੀ ਆ ਕੇ। ਬਾਬਾ ਜੀ ਕਹਿੰਦੇ ਉਹ ਤਾਂ ਆਪਾਂ ਹੀ ਨੈਣਾ ਦੇਵੀ ਆਪ ਤੇ। ਕਹਿੰਦੇ ਬਾਬਾ ਜੀ ਕੋਲ ਜਾ ਕੇ ਬੇਨਤੀ ਕੀਤੀ, ਬਾਬਾ ਜੀ ਦੋ ਜਗ੍ਹਾ ਕਹਿੰਦੇ ਪਰਚੇ ਕੱਟੇ ਹੋਏ ਆ, ਵੀ ਡੀਐਮਸੀ ਲੈ ਜਾਈਏ ਮਹਾਰਾਜ ਕੇ ਪੀਜੀ ਲੈ ਜਾਈਏ। ਜੋ ਡਾਕਟਰ ਨੇ ਦੱਸਿਆ ਵੀ ਬਾਬਾ ਜੀ ਧਿਆਨੂਮਾਜਰੇ ਵਾਲਿਆਂ ਨੇ ਆਪ ਜੀ ਕੋਲ ਭੇਜਿਆ ਬਾਬਾ ਮਹਿੰਦਰ ਸਿੰਘ ਮਹਾਰਾਜ ਜੀ ਨੇ। ਉਹ ਕਹਿੰਦਾ ਹੁਣ ਤਾਂ ਚਾਹੇ ਮੈਂ ਪਾਣੀ ਦਾ ਟੀਕਾ ਲਾ ਦੇਵਾਂ ਠੀਕ ਤਾਂ ਹੀ ਵੀ ਹਲੇ ਵੀ ਨਹੀਂ ਮੰਨੇਗਾ। ਪਰਮਾਤਮਾ ਨਾਲ ਗੱਲਾਂ ਕਰਦੇ ਹੁੰਦੇ ਸੀ। ਕਹਿੰਦੇ ਪੰਜੇ ਬਕਾਰ ਪਕੌੜਿਆਂ ਵਾਂਗੂ ਚੱਬ ਕੇ ਸੁੱਟਦੇ, ਹੁਣ ਵੀ ਨਹੀਂ ਮਿਲੇਗਾ। ਮੌਕੇ।